ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ SACH TE PEHRA TV channel ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ
ਉਸ ਡਿਊਟੀ ਨੂੰ ਨਿਭਾਉਣ ਦੇ ਲਈ ਅਗਰ ਆਪਾਂ ਨੂੰ ਮੌਕਾ ਮਿਲਦਾ ਹੈਗਾ ਤਾਂ ਆਪਣੇ ਜੋ ਰੋਲ ਨੇਗੇ ਉਹ ਕੀ ਕੀ ਨੇਗੇ, PO1 ਦੇ ਆਪਾਂ ਨੇ ਡਿਸਕਸ ਕੀਤੇ ਆ, PO2 ਦੇ ਡਿਸਕਸ ਕੀਤੇ ਆ ਤੇ
ਹੈਗੀਆਂ ਨੇ ਜਾਂ ਆਪਾਂ ਕਹਿੰਦੇ ਟੈਸਟ ਵੋਟ ਵਾਲਾ ਆ ਗਿਆ ਕੋਈ, ਕਿਸੇ ਨੇ ਵੋਟ ਪਾਈ, ਉਹਨੂੰ ਪਤਾ ਨਹੀਂ ਲੱਗਾ, ਕਹਿੰਦਾ ਜੀ ਮੈਂ ਜਿਹਨੂੰ ਉਹ ਰੌਲਾ ਪਾ ਲੈਂਦਾ। ਉੱਥੇ ਕੀ ਹੈ, ਆਪਾਂ ਜਿਹੜਾ ਫਾਰਮ ਭਰਨਾ, ਇੱਕ ਟੈਸਟ ਵੋਟ ਦਾ ਫਾਰਮ ਹੋਊਗਾ ਤੇ ਉਹਦੇ ਨਾਲ ਗੱਲ ਕਲੀਅਰ ਹੈ। ਇਹ ਗੱਲ ਦਾ ਧਿਆਨ ਰੱਖਣਾ ਹੈ ਟੈਸਟ ਵੋਟ ਦੇ ਵਿੱਚ, ਕਿਉਂਕਿ ਦੋ ਵੋਟਾਂ ਪੈ ਗਈਆਂ ਨਾ, ਇੱਕ ਤਾਂ ਪਹਿਲੋਂ ਪਾ ਗਿਆ ਉਹ, ਜਿਹੜੀ ਉਹਦੀ ਆਪਣੀ ਸੀ, ਇੱਕ ਟੈਸਟ ਵੋਟ ਦੇ ਵਿੱਚ ਆ ਗਿਆ। ਉਸ ਇੱਕ ਵੋਟ ਦੇ ਪਿੱਛੇ ਉਹਦਾ ਲਿਖਣਾ ਟੈਸਟਡ ਵੋਟ, ਕਿਉਂਕਿ ਪਹਿਲੀ ਵੀ ਵੋਟ ਪਾ ਗਿਆ, ਉਹਨੇ ਵੈਸੇ ਹੀ ਝੂਠ ਬੋਲਤਾ ਵੀ ਮੇਰੀ ਵੋਟ ਨਹੀਂ ਪਈ, ਵੋਟ ਪੈ ਗਈ। ਦੂਜੀ ਵੋਟ ਉਹਦੀ ਟੈਸਟਿੰਗ ਵੋਟ ਤੇ ਆ ਗਈ। ਫਿਰ ਇੱਕ ਬੰਦਾ ਦੋ ਵੋਟਾਂ ਪਾ ਗਿਆ ਨਾ ਇੱਕ ਬੰਦੇ ਨੂੰ, ਇਹ ਰਿਮਾਰਕਸ ਦੇ ਵਿੱਚ ਦੇਣਾ ਹੈ ਕਿ ਇਹ ਜਿਹੜੀ ਵੋਟ ਹੈ ਟੈਸਟਡ ਵੋਟ ਹੈ। ਹਾਂ ਵੀ ਡਾਊਟ ਕੋਈ ਇਸ ਗੱਲ ਦੇ ਉੱਤੇ? ਇਸੇ ਤਰ੍ਹਾਂ ਈਡੀਸੀ ਵੋਟਰ ਨੇ, ਈਡੀਸੀ ਵੋਟਰ ਕਿਹੜੇ ਨੇ? ਜਿਹੜੇ
ਸਾਈਨ ਕਰੇਗਾ ਉਹ ਜਿਹੜਾ ਪਰਸਨ ਆ ਰਿਹਾ ਹੈ।
ਕਿ ਉਹ ਸੀਰੀਅਲ ਨੰਬਰ ਪਹਿਲਾਂ ਲਗਾ ਲਏਗਾ, ਸਿਗਨੇਚਰ ਕਰ ਲਏਗਾ। ਇੱਕ ਕੰਮ ਹੋਰ ਥੋੜ੍ਹਾ ਜਿਹਾ ਧਿਆਨ ਨਾਲ ਕਰਨ ਵਾਲਾ ਹੈ। ਆਪਾਂ ਨਾਰਮਲੀ ਕੀ ਕਰਦੇ ਹਾਂ ਕਿ ਜਦੋਂ ਇਹਨਾਂ ਦੇ ਨੰਬਰ ਲਗਾਉਂਦੇ ਹਾਂ, ਆਪਾਂ ਉੱਪਰੋਂ ਆਉਣਾ ਸ਼ੁਰੂ ਕਰ ਦਿੰਦੇ ਹਾਂ।
ਜਿਵੇਂ ਕਿ ਪਿਛਲੇ ਐਨਵਲਪ ਵਿੱਚ ਦੱਸਿਆ ਸੀਗਾ, ਜੇ ਐਨਵਲਪ ਵਿੱਚ ਪੈਣਗੇ ਚਾਰ ਸੀਲ ਲੱਗੂਗੀ, ਇਹਨੂੰ ਬੇ ਬੰਦ ਹੋ ਜਾਏਗਾ, ਇਹ ਦੋਨੋਂ ਪਾਰਟ ਇੱਧਰ ਰਹਿ ਜਾਣਗੇ। ਇਸ ਨੂੰ ਲੱਗੂਗਾ ਜੀ ਸਪੈਸ਼ਲ ਟੈਗ। ਸਪੈਸ਼ਲ ਟੈਗ ਅਸੀਂ ਲਗਾ ਕੇ, ਆ ਗਿਆ ਲਗਾ ਕੇ ਕੋਸ਼ਿਸ਼ ਕਰਿਓ ਵੀ ਜੇ ਇਹ ਲਾਕ ਲਗਾਓਗੇ ਤਾਂ ਇਸ ਦੇ ਨੀਚੇ ਕੁਝ ਰੱਖ ਲਿਓ, ਤਾਂ ਕਿ ਜੋ ਲਾਕ ਹੈਗੇ ਇਹਦੇ ਵਿੱਚ ਨਾ ਡਿੱਗ ਜਾਵੇ, ਬਟਨ ਕਲੋਜ਼ ਨਾ ਹੋਵੇ। ਪਹਿਲਾਂ A ਆਊਗਾ ਜੀ, A part A ਲਿਖਿਆ ਹੋਏਗਾ, ਇਸ ਦੇ ਉੱਪਰ ਗਲੂ ਲੱਗੀ ਹੋਏਗੀ। ਆਪਾਂ ਇਹਨੂੰ ਐਡਹੈਸਿਵ ਉਤਾਰਾਂਗੇ, ਹੇਠਾਂ ਲੱਗ ਜਾਏਗਾ। ਉਸ ਤੋਂ ਬਾਅਦ B ਸੀ, ਤਾਂ ਇਸ ਨਾਲ ਪ੍ਰੋਪਰ ਸੀਲ ਹੋ ਗਈ। ਇਸ ਦੇ ਉੱਪਰ ਆਪਣੀ ਸਾਈਨ।
ਪਹਿਲਾਂ ਤਾਂ ਇਹ ਤੋਂ ਪਹਿਲਾਂ ਇਹ ਹੈਗੇ ਆ ਵੈਲਿਊ ਯੂਨਿਟ, ਇਹ ਵੀਵੀਪੈਟ, ਇਹ
ਠੀਕ ਹੈ ਜੀ, ਇਹਦੇ ਤੇ ਇੱਕ ਹੋਊਗਾ, ਇਹਦੇ ਤੇ ਦੋ। ਇਹ ਸਾਰਾ ਕੁਝ ਸੈੱਟ ਕੀਤਾ ਹੋਇਆ ਹੈ। ਦੋ ਵਾਲੇ ਦੀ ਤਾਰ ਹੈ, ਉਹ ਇਹਦੇ 'ਚ ਲੱਗਣੀ ਹੈ ਇੱਕ ਵਾਲੇ 'ਚ। ਦੋ ਵਾਲੇ ਦੀ ਤਾਰ ਇੱਕ ਵਾਲੇ 'ਚ ਲੱਗੇਗੀ।
ਇੱਧਰ ਇਹਦੇ ਬੈਕ ਸਾਈਡ ਦੇ ਉੱਤੇ ਬਿਲਕੁਲ ਆਹ ਢੱਕਣ ਖੋਲ ਕੇ।
ਹੁਣ ਵੀਵੀਪੈਟ ਦੀ ਜਿਹੜੀ ਤਾਰ ਹੈ।
ਨਹੀਂ, ਅੱਜ ਤਾਂ ਸਾਡੀ ਤੀਜੀ ਰਿਹਰਸਲ ਚੱਲ ਰਹੀ ਹੈ ਜੀ, ਅੱਜ 26/5 ਨੂੰ, ਤੇ ਸਾਡੇ 117 ਸ਼ੁਤਰਾਣਾ ਦੀ, ਤੇ ਸਾਡੇ ਕੋਲ 205 ਟੋਟਲ ਪੋਲਿੰਗ ਬੂਥ ਹੈਗੇ ਆ। 247 ਪੋਲਿੰਗ ਪਾਰਟੀਆਂ ਸਾਡੇ ਜਿਹੜੀ ਅੱਜ ਉਹਨਾਂ ਦੀ ਇੱਕ ਪੋਲਿੰਗ ਪਾਰਟੀ ਵਿੱਚ ਚਾਰ ਬੰਦੇ ਆ, 247 ਸਾਡੇ ਕੋਲ ਪੋਲਿੰਗ ਪਾਰਟੀ ਆਈਆਂ ਪਈਆਂ। ਉਸ ਹਿਸਾਬ ਨਾਲ ਸਾਡੇ ਕੋਲ ਘੱਟੋ ਘੱਟ 700, 800, 900 ਦੇ ਕਰੀਬ ਜਿਹੜੇ ਆ ਬੰਦੇ ਅੱਜ ਰਿਹਰਸਲ ਵਾਸਤੇ ਆਏ ਆ। ਉਹਨਾਂ ਦੀ ਰਿਹਰਸਲ ਅਸੀਂ ਵੱਖ-ਵੱਖ ਜਿਹੜੇ ਕਮਰਿਆਂ ਵਿੱਚ ਵੱਖ-ਵੱਖ ਸੈਕਟਰਾਂ ਦੇ ਮੁਤਾਬਕ ਸੈਕਟਰ ਅਫਸਰ, 15 ਸੈਕਟਰ ਅਫਸਰ ਉਹਨਾਂ ਦੀ ਰਿਹਰਸਲ ਕਰਵਾ ਰਹੇ ਆ। ਤੇ ਅੱਜ ਸਾਡੇ ਕੋਲ ਇੱਥੇ ਜਿਹੜੇ EMPLOYEES ਦੀਆਂ ਪੋਸਟਲ ਬੈਲਟ ਜਾਰੀ ਹੋਇਆ ਪਿਆ, ਉਹਨਾਂ ਦੀਆਂ ਵੋਟਾਂ ਵਾਸਤੇ ਫੈਸਿਲਿਟੇਸ਼ਨ ਸੈਂਟਰ ਵੀ ਅਸੀਂ ਬਣਾਇਆ। ਉਹ ਆਪਣੀ ਵੋਟ ਇੱਥੇ ਕਾਸਟ ਕਰ ਸਕਦੇ ਆ। ਉਹਦੇ ਕੋਲ ਸਾਡੇ ਕੋਲ ਪੰਜ ਜਿਹੜੇ ਆ ਪੋਸਟਲ ਬੈਲਟ ਜਿਹੜੇ ਸਾਡੇ ਕੋਲ ਪ੍ਰਾਪਤ ਹੋਏ ਆ। ਉਹ ਪੰਜ ਵਿੱਚੋਂ ਸਾਡੇ ਕੋਲ ਇੱਕ ਜਿਹੜਾ ਫਿਲਹਾਲ ਕਾਸਟ ਕਰਕੇ ਵੋਟ, ਬਾਕੀ ਜਿਹੜੇ ਚਾਰ ਨੂੰ ਅਸੀਂ ਇਤਲਾਹ ਦਿੱਤੀ ਆ, ਉਹ ਵੀ ਵੋਟ ਕਾਸਟ ਕਰਕੇ ਆਪਣੀ ਅੱਜ ਇੱਥੇ ਜਾਣਗੇ ਜੀ। ਪੋਲਿੰਗ ਬੂਥਾਂ ਦੇ ਜੀ ਹਰ ਤਰ੍ਹਾਂ ਦਾ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਸਾਡੇ ਕੋਲ ਸਾਰੇ ਤਰ੍ਹਾਂ ਦੇ ਪ੍ਰਬੰਧ ਹੋਣਗੇ ਜੀ। ਉੱਥੇ ਜਿਹੜੇ ਆ ਇਲੈਕਟਰਸ ਆਉਣਗੇ, ਪੋਲਿੰਗ ਪਾਰਟੀਆਂ ਜਾਂ ਜਿਹੜੇ ਸਾਡੇ ਵੋਟਰਸ ਆਉਣਗੇ, ਉਹਨਾਂ ਦੇ ਰਹਿਣ ਦਾ ਪ੍ਰਬੰਧ ਆ, ਉਹਨਾਂ ਦੇ ਖਾਣ ਪੀਣ ਦਾ, ਉਹਨਾਂ ਦੇ ਜਿਹੜੇ ਸਾਡੀਆਂ ਪੋਲਿੰਗ ਪਾਰਟੀਆਂ, ਉਹਨਾਂ ਦੇ ਖਾਣ ਪੀਣ ਦਾ ਉੱਥੇ ਸਾਰਾ ਪ੍ਰਬੰਧ ਹੋਏਗਾ, ਉਹਨਾਂ ਦੇ ਲੰਚ ਦਾ ਪ੍ਰਬੰਧ ਹੋਏਗਾ ਸਾਡੇ ਕੋਲ। ਜਿਹੜੇ ਵੋਟਰਸ ਵੋਟ ਪਾਉਣ ਆਉਣਗੇ, ਉਹਨਾਂ ਵਾਸਤੇ ਛਾਂ ਦਾ ਪ੍ਰਬੰਧ ਹੈ, ਉਹਨਾਂ ਵਾਸਤੇ ਛਬੀਲਾਂ ਵੀ ਅਸੀਂ ਲਗਾਵਾਂਗੇ। ਉਹਨਾਂ ਵਾਸਤੇ ਹਰ ਤਰ੍ਹਾਂ ਦਾ ਉਹਨਾਂ ਦੀ ਸਹੂਲਤ ਨੂੰ ਦੇ ਛਾਂ ਦਾ ਪ੍ਰਬੰਧ ਵੀ ਕੀਤਾ ਜਾਊਗਾ। ਹਰ ਪੋਲਿੰਗ ਬੂਥ ਉੱਤੇ ਹਰ ਤਰ੍ਹਾਂ ਦਾ ਪ੍ਰਬੰਧ ਉੱਥੇ ਅਸੀਂ ਉਹਨਾਂ ਨੂੰ ਉਪਲਬਧ ਕਰ। ਵੋਟਰਾਂ ਨੂੰ ਇਹੀ ਅਪੀਲ ਹੈ ਜੀ, ਆਪਣੀ ਵੋਟ ਸਾਰਿਆਂ ਨੂੰ ਵੀ ਆਪਣੀ ਵੋਟ ਕਾਸਟ ਕਰੋ, ਵੱਧ ਤੋਂ ਵੱਧ VOTING ਦੇ ਵਿੱਚ ਹਿੱਸਾ ਲਓ ਤੇ ਇਮਾਨਦਾਰੀ ਦੇ ਨਾਲ ਬਿਨਾਂ ਕਿਸੇ ਦਬਾਅ ਤੋਂ ਆਪਣੀ ਜਿਹੜੀ ਵੋਟ ਤੁਸੀਂ ਕਾਸਟ ਕਰੋ। ਜਿਹੜੀਆਂ ਪਾਰਟੀਆਂ ਹੈ, ਇਹ ਸਾਡੀਆਂ ਪੋਲੋ ਗਰਾਊਂਡ ਪਟਿਆਲਾ ਵਿਖੇ ਸਾਡਾ ਜਿਹੜਾ ਸੈਂਟਰ ਬਣਿਆ, ਅਸੀਂ ਪੋਲਿੰਗ ਪਾਰਟੀ ਨੂੰ ਉੱਥੋਂ ਰਵਾਨਗੀ ਕਰਾਂਗੇ ਤੇ ਉੱਥੇ ਹੀ ਉਹਨਾਂ ਦੀ ਵਾਪਸੀ ਹੋਏਗੀ ਪੋਲਿੰਗ ਪਾਰਟੀਆਂ ਦੀ ਜੀ। ਇਹ ਟਾਈਮਿੰਗ ਸਵੇਰੇ ਸਵੇਰੇ 7 ਤੋਂ ਲੈ ਕੇ ਸਵੇਰੇ ਸ਼ਾਮ 6 ਵਜੇ ਤੱਕ। 1 ਜੂਨ ਨੂੰ ਜਿਹੜੀ VOTING ਹੋਏਗੀ, ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ।
ਬਹੁਤ ਵਧੀਆ ਜਿਹੜੀ ਹੈ ਰਿਹਰਸਲ ਜਿਹੜੀ ਉਹ ਸਾਡੀ ਕਰਵਾਈ ਗਈ ਹੈ। ਜਿਹੜੇ ਸੈਕਟਰ ਆਫੀਸਰ ਹੈ ਸਰਦਾਰ ਰਵਿੰਦਰ ਸਿੰਘ ਜੀ, ਉਹਨਾਂ ਨੇ ਬਹੁਤ ਵਧੀਆ ਜਿਹੜਾ ਹੈ ਸਾਰਾ ਕੁਝ ਜਿਹੜਾ ਹੈ ਬਹੁਤ ਵਧੀਆ ਐਕਸਪਲੇਨ ਕੀਤਾ ਹੈ ਤੇ ਸਾਡੀ ਟ੍ਰੇਨਿੰਗ ਜਿਹੜੀ ਹੈ ਬਹੁਤ ਵਧੀਆ ਚੱਲ ਰਹੀ ਹੈ।
ਤੇ ਆਉਣ ਵਾਲੇ ਸਮੇਂ 'ਚ ਵੀ ਡਿਊਟੀ ਲਾਈ ਗਈ, ਤੁਹਾਡੇ ਕਿਸ ਤਰ੍ਹਾਂ ਦੇ ਤੁਸੀਂ ਮੰਨਦੇ ਹੋ, ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਨਹੀਂ, ਬਹੁਤ ਵਧੀਆ ਐਕਸਪੀਰੀਅੰਸ ਹੈ। ਪਹਿਲਾਂ ਵੀ ਬਹੁਤ ਵਾਰ ਪੀਆਰਓ ਦੀ ਡਿਊਟੀ ਦਿੱਤੀ ਹੋਈ ਹੈ ਤੇ ਬਟ ਬੜਾ ਅੱਛਾ ਐਕਸਪੀਰੀਅੰਸ ਲੱਗ ਰਿਹਾ ਤੇ ਬੜਾ ਵਧੀਆ ਡਿਊਟੀ ਜਿਹੜੀ ਹੈ ਅਸੀਂ ਪਰਫਾਰਮ ਕਰਕੇ ਆਵਾਂਗੇ। ਤੀਸਰੀ ਰਿਹਸਲ ਹੈ ਤੇ ਬਹੁਤ ਵਧੀਆ ਜਿਹੜਾ ਅਰੇਂਜਮੈਂਟ ਹੈ ਉਹ ਹੈਗਾ ਸਾਰਾ, ਤੇ ਪਾਣੀ ਵਗੈਰਾ, ਚਾਹ ਵਗੈਰਾ ਦਾ ਪੂਰਾ ਅਰੇਂਜਮੈਂਟ ਹੈ।
ਕੋਈ ਦਿੱਕਤ ਕਿਸੇ ਤਰ੍ਹਾਂ ਦੀ?
ਕੋਈ ਦਿੱਕਤ ਨਹੀਂ ਹੈ ਜੀ ਕਿਸੇ ਤਰ੍ਹਾਂ ਦੀ।
ਜਿਵੇਂ ਡਿਊਟੀ ਲੱਗੀ ਹੈ, ਤੁਹਾਡੀ ਡਿਊਟੀ ਦੌਰਾਨ ਕੋਈ ਇਸ ਤਰ੍ਹਾਂ ਦੀ ਜਿਵੇਂ ਲੱਗਦੀ ਹੈ, ਜਿਵੇਂ ਦੂਰ ਦੁਰਾਡੇ ਲੱਗਦੀ ਹੈ ਜਾਂ ਇਸ ਤਰ੍ਹਾਂ ਦੀ, ਜਾਂ ਮਹਿਲਾਵਾਂ ਵਾਸਤੇ ਕੋਈ ਮੈਸੇਜ ਹੈਗਾ ਤੁਹਾਡਾ?
ਹਾਂ, ਲੇਡੀਜ਼ ਦੀ ਡਿਊਟੀ ਜਿਹੜੀ ਹੈ ਉਹ ਨੇੜੇ ਲਗਾਈ ਹੈ ਇਲੈਕਸ਼ਨ ਕਮਿਸ਼ਨ ਨੇ, ਜਿਹੜੀ ਉਹਨਾਂ ਦੀ ਹਦਾਇਤਾਂ ਸੀਗੀਆਂ, ਉਹ ਬਹੁਤ ਵਧੀਆ ਇਨੀਸ਼ੀਏਟਿਵ ਹੈ। ਇਨ ਫਿਊਚਰ ਵੀ ਮੈਂ ਇਹ ਜ਼ਰੂਰ ਕਹੂੰਗਾ ਕਿ ਜਿਹੜੀ ਲੇਡੀਜ਼ ਦੀ ਡਿਊਟੀ ਹੈ ਉਹਨਾਂ ਦੇ ਨੀਅਰੈਸਟ ਸਟੇਸ਼ਨ ਤੇ ਲੱਗਣੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਜਿਹੜੀ ਡਿਊਟੀ ਦੇਣ 'ਚ ਪ੍ਰੋਬਲਮ ਨਾ ਆਵੇ।
ਆਮ ਤੌਰ ਤੇ ਜਿਹੜੇ ਡਿਊਟੀ ਦੇਣ ਤੋਂ ਕਤਰਾਉਂਦੇ ਨੇ, ਨਹੀਂ ਲਗਾਉਣੀ ਜਾਂਦੀ, ਉਹਨਾਂ ਨੂੰ ਮੈਸੇਜ ਕੀ ਹੈਗਾ?
ਨਹੀਂ, ਇਹ ਸਰਕਾਰ ਦੀ ਜਿਹੜੀ ਡਿਊਟੀ ਹੈ, ਸਰਕਾਰ ਵੱਲੋਂ ਲਗਾਈ ਗਈ ਜਿਹੜੀ ਡਿਊਟੀ ਹੈ, ਮਤਲਬ ਇਲੈਕਸ਼ਨ ਕਮਿਸ਼ਨ ਵੱਲੋਂ, ਇਹ ਜ਼ਰੂਰ ਦੇਣੀ ਚਾਹੀਦੀ ਹੈ। ਬੜਾ ਅੱਛਾ ਐਕਸਪੀਰੀਅੰਸ ਹੁੰਦਾ ਹੈ ਤੇ ਬੜਾ ਕੁਝ ਨਵਾਂ ਸਿੱਖਣ ਨੂੰ ਮਿਲਦਾ ਹੈ।
ਆਏ ਵਿੱਚ
ਸਮੱਸਿਆ ਤਾਂ ਦੇਖੋ ਕੋਈ ਨਹੀਂ ਹੈਗੀ ਇਹਦੇ ਵਿੱਚ, ਟਾਈਮਲੀ ਅਸੀਂ ਡਿਊਟੀ ਤੇ ਪਹੁੰਚ ਰਹੇ ਹਾਂ ਔਰ ਸਾਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਟ੍ਰੇਨ ਕੀਤਾ ਜਾ ਰਿਹਾ ਸੈਕਟਰ ਅਫਸਰ ਸਾਹਿਬਾਨ ਵੱਲੋਂ।
ਤੇ ਪ੍ਰਬੰਧ ਕਿਸ ਤਰ੍ਹਾਂ ਦਾ ਜਿਵੇਂ ਗਰਮੀ ਦਾ ਮੌਸਮ ਹੈ?
ਪ੍ਰਬੰਧ ਠੀਕ ਹੈ ਜੀ, ਵਧੀਆ ਪ੍ਰਬੰਧ ਕੀਤਾ ਗਿਆ ਚਾਹ ਪਾਣੀ ਦਾ। ਗਰਮੀ ਤਾਂ ਫੀਲ ਹੋ ਰਹੀ ਹੈ।
ਖਾਣ ਪੀਣ ਦਾ, ਪੀਣ ਵਾਲੇ ਪਾਣੀ ਦਾ ਕਿਸ ਤਰ੍ਹਾਂ ਦਾ?
ਠੀਕ ਹੈ ਪ੍ਰਬੰਧ।
ਕੋਈ ਦਿੱਕਤ?
ਨਹੀਂ, ਸੈਟੀਸਫੈਕਟਰੀ ਹੈ।
ਅਸੀਂ ਸ਼ੁਤਰਾਣਾ 117 ਹਲਕੇ ਦੇ ਵਿੱਚ ਆਏ ਹਾਂ ਤੇ ਬਹੁਤ ਅੱਛਾ ਲੱਗ ਰਿਹਾ ਇੱਥੇ। ਜਿੰਨੀ ਗਰਮੀ ਹੈ ਉਸ ਦੇ ਹਿਸਾਬ ਨਾਲ ਇੱਥੋਂ ਦੇ ਸਾਡੇ ਜਿਹੜੇ ਪ੍ਰਸ਼ਾਸਨ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਹੈ। ਕਮਰੇ ਖੁੱਲ੍ਹੇ ਹੈ, ਹਵਾਦਾਰ ਹੈ। ਨਾਲ ਹੀ ਜਿਹੜਾ ਸਾਡਾ ਰਿਜ਼ਰਵ ਸਟਾਫ ਹੈ, ਉਹਦੇ ਵਾਸਤੇ ਬਾਹਰ ਟੈਂਟ ਲਗਾਇਆ, ਉਸ 'ਚ ਬਹੁਤ ਸੋਹਣੇ ਕੂਲਰ, ਪਾਣੀ ਵਾਲੇ ਕੂਲਰ ਲਗਾਏ ਹੋਏ, ਪਾਣੀ ਦੇ ਅਲੱਗ-ਅਲੱਗ ਥਾਂ 'ਤੇ ਕੈਂਪਰ ਰੱਖੇ ਹੋਏ ਹੈ। ਚਾਹ ਦਾ ਤੇ ਬਿਸਕੁਟ ਦਾ, ਖਾਣ ਦਾ ਪ੍ਰਬੰਧ ਪ੍ਰੋਪਰ ਹੈ ਤੇ ਕਿਸੇ ਨੂੰ ਅਗਰ ਕੋਈ ਪ੍ਰੋਬਲਮ ਹੈ, ਉਹਨਾਂ ਦੀ ਗੱਲ ਵੀ ਸੁਣੀ ਜਾ ਰਹੀ ਹੈ।
ਤੁਹਾਡੀ ਡਿਊਟੀ ਕਿਸ ਚੀਜ਼ 'ਤੇ ਲੱਗੀ ਹੈ?
ਮੇਰੀ ਇਹ ਰਿਜ਼ਰਵ ਸਟਾਫ ਦੇ ਵਿੱਚ ਲੱਗੀ ਹੈ ਤੇ ਡਿਊਟੀ ਅਸੀਂ ਕਰਨ ਲਈ ਜੋ ਹੈ ਸਰਕਾਰ ਦੇ ਅਨੁਸਾਰ।
ਰਿਜ਼ਰਵ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਦਿੱਕਤ ਆਉਂਦੀ ਹੈ, ਕੋਈ ਲੱਗਦੀ ਹੈ ਜਿਵੇਂ ਰਿਜ਼ਰਵ?
ਨਹੀਂ, ਰਿਜ਼ਰਵ ਦੇਖੋ ਕਿਸੇ ਵੀ ਥਾਂ ਤੇ ਜਿਵੇਂ ਐਕਸਟਰਾ ਆਪਣਾ ਮੋਬਾਈਲ ਦੇ ਲਈ ਆਪਾਂ ਚਾਰਜਰ ਰੱਖਦੇ ਹਾਂ ਜਾਂ ਆਪਾਂ ਜਿਹੜਾ ਪਾਵਰ ਬੈਂਕ ਰੱਖਦੇ ਹਾਂ ਜਾਂ ਹੋਰ ਥਾਂ ਰੱਖਦੇ ਹਾਂ, ਗੱਡੀ ਸਟੱਪਨੀ ਰੱਖਦੇ ਹਾਂ, ਇਸੇ ਤਰ੍ਹਾਂ ਹੀ ਇਲੈਕਸ਼ਨ ਡਿਊਟੀ ਦੇ ਵਿੱਚ ਰਿਜ਼ਰਵ ਸਟਾਫ ਦੀ ਇੱਕ ਆਪਣੀ ਮਹੱਤਤਾ ਹੈ। ਜਦੋਂ ਵੀ ਰਿਜ਼ਰਵ ਸਟਾਫ ਤਿਆਰ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਅਗਰ ਕਿਸੇ ਬੂਥ ਦੇ ਉੱਪਰ ਕੋਈ ਸਾਡੇ ਸਾਥੀ ਕਰਮਚਾਰੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਵੈਸੇ ਤਾਂ ਕਿਸੇ ਨੂੰ ਆਏ ਨਾ, ਤਾਂ ਅਸੀਂ ਰਿਜ਼ਰਵ ਸਟਾਫ 24 ਘੰਟੇ ਤਿਆਰ ਰਹਿੰਦੇ ਹਾਂ।
ਦੇਣੀ ਚਾਹੀਦੀ ਹਰ ਇੱਕ ਨੂੰ ਡਿਊਟੀ।
ਨੈਚੁਰਲੀ ਇਹ ਜਿਹੜੀ ਹੈ ਡਿਊਟੀ ਹੈ ਸਰਕਾਰ ਵੱਲੋਂ, ਸਾਡਾ ਇੱਕ ਲੋਕਤੰਤਰ ਦਾ ਪਰਵ ਚੱਲ ਰਿਹਾ ਜਿਸ ਨੂੰ ਅਸੀਂ ਕਹਿ ਰਹੇ ਹਾਂ, ਡਿਊਟੀ ਵੀ ਦਈਏ ਤੇ ਅਸੀਂ ਜਿਹੜੀ ਆਪਣੀ ਵੋਟ ਦਾ ਜਿਹੜਾ ਹੱਕ ਦਾ ਇਸਤੇਮਾਲ ਵੀ ਕਰੀਏ। ਤੇ ਸਾਰੇ ਇੱਥੇ ਤੁਸੀਂ ਸਾਡੇ ਇੱਥੇ ਪੱਤਰਕਾਰ ਭਰਾਵਾਂ ਨੂੰ ਵੀ ਜਿਹੜੀ ਉਹਨਾਂ ਨੂੰ ਜਿਹੜਾ ਵੋਟ ਦਾ ਅਧਿਕਾਰ ਪਹਿਲਾਂ ਦੇ ਦਿੱਤਾ ਗਿਆ।